ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਇਸ ਸਮੇਂ ਉਤਰਾਖੰਡ ਦੇ ਵਿੱਚ। ਮੇਰੇ ਪਿੱਛੇ ਜਿਹੜੇ ਤੁਸੀਂ ਪਹਾੜ ਦੇਖ ਰਹੇ ਹੋ, ਇਹ ਨੇ ਟੀਹਰੀ ਦੇ ਪਹਾੜ। ਇਹਨਾਂ ਪਹਾੜਾਂ ਦੇ ਪਿੱਛੇ ਟੀਹਰੀ ਡੈਮ ਹੈ। ਉਹ ਡੈਮ ਜਿਹੜਾ ਇਸ ਸਮੇਂ ਸਾਨੂੰ ਇੱਕ ਹਜ਼ਾਰ ਮੈਗਾਵਾਟ ਪਾਵਰ ਦੇ ਰਿਹਾ ਹੈ ਅਤੇ ਜਦੋਂ ਇਹਦੀ ਸੈਕਿੰਡ ਸਟੇਜ ਪੂਰੀ ਹੋ ਜਾਏਗੀ, ਇਹ ਇੱਕ ਹਜ਼ਾਰ ਮੈਗਾਵਾਟ ਪਾਵਰ ਸਾਨੂੰ ਹੋਰ ਦੇਵੇਗਾ। ਭਾਵ ਇਹਦੀ ਜਿਹੜੀ ਕੁੱਲ ਸਮਰੱਥਾ ਹੈ ਦੋ ਹਜ਼ਾਰ ਮੈਗਾਵਾਟ ਪਾਵਰ ਪੈਦਾ ਕਰਨ ਦੀ ਹੈ। ਦੋਸਤੋ, ਇਸ ਡੈਮ ਦੇ ਪਿਛਲੇ ਪਾਸੇ ਬਹੁਤ ਖੂਬਸੂਰਤ ਝੀਲ ਹੈ, ਜਿੱਥੇ ਵਾਟਰ ਸਪੋਰਟਸ ਹੁੰਦੀਆਂ ਨੇ, ਬੋਟਿੰਗ ਹੈ, ਇਸ ਤੋਂ ਇਲਾਵਾ ਪੈਰਾਗਲਾਈਡਿੰਗ ਹੁੰਦੀ ਹੈ। ਇਸ ਟੂਰਿਸਟ ਸਪੌਟ ਦੇ ਉੱਤੇ ਬਹੁਤ ਲੋਕ ਆਉਂਦੇ ਨੇ ਦੇਸ਼ ਦੇ ਕੋਨੇ-ਕੋਨੇ ਤੋਂ। ਆਓ ਅੱਜ ਆਪਾਂ ਉੱਥੇ ਚੱਲਦੇ ਹਾਂ, ਆਪਾਂ ਉੱਥੇ ਮਾਹੌਲ ਨੂੰ ਦੇਖਾਂਗੇ ਕਿਸ ਤਰੀਕੇ ਦਾ ਖੂਬਸੂਰਤ ਤੇ ਸੋਹਣਾ ਮਾਹੌਲ ਹੈ। ਉਸ ਤੋਂ ਇਲਾਵਾ ਆਪਾਂ ਇੱਕ ਝਲਕ ਉਸ ਡੈਮ ਦੀ ਵੀ ਦੂਰੋਂ ਦੇਖਾਂਗੇ। ਉਹ ਡੈਮ ਜਿਹੜਾ ਦੇਸ਼ ਦੇ ਵਿਕਾਸ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਿਹਾ ਹੈ, ਉਹ ਅੱਜ ਤੁਹਾਨੂੰ ਉਸ ਦੀ ਸੁੰਦਰਤਾ ਦਿਖਾਉਣੀ ਆ ਉਸ ਡੈਮ ਦੀ। ਇਹ ਹੈ ਜੀ ਇੱਥੇ ਵਿਊ ਪੁਆਇੰਟ, ਜਿੱਥੋਂ ਖੜ੍ਹ ਕੇ ਤੁਸੀਂ ਸਾਰਾ ਡੈਮ ਦਾ ਦ੍ਰਿਸ਼ ਦੇਖ ਸਕਦੇ ਹੋ। ਇਹ ਸਾਹਮਣੇ ਵਿਊ ਪੁਆਇੰਟ ਹੈ। ਲਓ ਵੀ ਦੋਸਤੋ, ਉੱਪਰ ਖੜ੍ਹ ਕੇ ਤੁਸੀਂ ਟੀਹਰੀ ਡੈਮ ਦਾ ਪੂਰਾ ਨਜ਼ਾਰਾ ਲੈ ਸਕਦੇ ਹੋ। ਪਹਾੜਾਂ ਦੇ ਵਿਚਕਾਰ ਅਥਾਹ ਜਲ, ਉੱਪਰ ਵਿਊ ਪੁਆਇੰਟ ਬਣਿਆ ਹੋਇਆ ਹੈ ਆਮ ਲੋਕਾਂ ਵਾਸਤੇ, ਜਿੱਥੇ ਖੜ੍ਹ ਕੇ ਇਸ ਡੈਮ ਨੂੰ ਪੂਰੀ ਤਰ੍ਹਾਂ ਨਾਲ ਦੇਖਿਆ ਜਾ ਸਕਦਾ ਹੈ। ਇੱਧਰ ਹੈ ਪਾਵਰ ਹਾਊਸ ਤੇ ਫਿਰ ਅੱਗੇ ਪਾਣੀ ਚਲਾ ਜਾਂਦਾ ਇੱਥੋਂ। ਲਓ ਜੀ, ਵਿਊ ਪੁਆਇੰਟ ਤੋਂ ਚੱਲੇ ਆ ਆਪਾਂ ਉਸ ਪਾਸੇ ਵੱਲ ਜਿੱਥੇ ਹੇਠਾਂ ਡੈਮ ਦੇ ਵਿੱਚ ਕਿਸ਼ਤੀਆਂ ਚੱਲਦੀਆਂ ਨੇ।
ਟੀਹਰੀ ਡੈਮ ਭਾਰਤ ਦਾ ਸਭ ਤੋਂ ਉੱਚਾ ਡੈਮ ਹੈ ਅਤੇ ਦੁਨੀਆ ਵਿੱਚ ਉੱਚੇ ਡੈਮਾਂ ਵਿੱਚੋਂ ਇਸ ਦਾ ਤੇਰ੍ਹਵਾਂ ਸਥਾਨ ਹੈ। ਅੱਠ ਸੌ ਪਚਵੰਜਾ ਫੁੱਟ ਉੱਚਾ ਇਹ ਬਹੁਮੰਤਵੀ ਡੈਮ ਡੁੱਬ ਚੁੱਕੇ ਪੁਰਾਣੀ ਟੀਹਰੀ ਨਗਰ ਦੇ ਬਿਲਕੁਲ ਅੱਗੇ ਭਾਗੀਰਥੀ ਦਰਿਆ 'ਤੇ ਮਿੱਟੀ ਅਤੇ ਪੱਥਰਾਂ ਨੂੰ ਭਰ ਕੇ ਬਣਾਇਆ ਗਿਆ ਹੈ। ਦੋ ਹਜ਼ਾਰ ਮੈਗਾਵਾਟ ਬਿਜਲੀ ਪੈਦਾ ਕਰਨ ਵਾਲੇ ਇਸ ਡੈਮ ਦਾ ਪਹਿਲਾ ਫੇਜ਼ ਸਾਲ ਦੋ ਹਜ਼ਾਰ ਛੇ ਵਿੱਚ ਇੱਕ ਹਜ਼ਾਰ ਮੈਗਾਵਾਟ ਬਿਜਲੀ ਪੈਦਾ ਕਰਨ ਦੇ ਨਾਲ ਸ਼ੁਰੂ ਹੋ ਗਿਆ ਸੀ। ਇਸ ਪਿੱਛੇ ਬਣੀ ਬਵੰਜਾ ਵਰਗ ਕਿਲੋਮੀਟਰ ਝੀਲ ਦੀ ਕੁੱਲ ਸਮਰੱਥਾ ਅਠਾਈ ਲੱਖ ਸੱਤਰ ਹਜ਼ਾਰ ਏਕੜ ਫੁੱਟ ਪਾਣੀ ਜਮ੍ਹਾਂ ਕਰ ਲੈਣ ਦੀ ਹੈ। ਉੱਨੀ ਸੌ ਇਕਾਹਠ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਦੀ ਸਰਕਾਰ ਸਮੇਂ ਇਸ ਦਾ ਸਰਵੇਖਣ ਪੂਰਾ ਕਰ ਲਿਆ ਗਿਆ ਸੀ। ਉੱਨੀ ਸੌ ਬਹੱਤਰ ਵਿੱਚ ਇੱਥੇ ਛੇ ਸੌ ਮੈਗਾਵਾਟ ਬਿਜਲੀ ਪੈਦਾ ਕਰਨ ਦੀ ਸਮਰੱਥਾ ਵਾਲੇ ਪ੍ਰੋਜੈਕਟ ਦਾ ਡਿਜ਼ਾਈਨ ਤਿਆਰ ਕਰ ਲਿਆ ਗਿਆ ਸੀ, ਪਰ ਕਈ ਸਮੱਸਿਆਵਾਂ ਕਾਰਨ ਇਸ ਦਾ ਨਿਰਮਾਣ ਉੱਨੀ ਸੌ ਅਠੱਤਰ ਵਿੱਚ ਸ਼ੁਰੂ ਹੋਇਆ। ਉੱਨੀ ਸੌ ਛਿਆਸੀ ਵਿੱਚ ਸੋਵੀਅਤ ਯੂਨੀਅਨ ਨੇ ਇਸ ਡੈਮ ਲਈ ਤਕਨੀਕੀ ਅਤੇ ਆਰਥਿਕ ਸਹਿਯੋਗ ਦਿੱਤਾ, ਪਰ ਫਿਰ ਉੱਥੇ ਸਿਆਸੀ ਮਾਹੌਲ ਖਰਾਬ ਹੋ ਜਾਣ ਕਾਰਨ ਇਸ ਵਿੱਚ ਵਿਘਨ ਪੈ ਗਿਆ। ਆਖਰ ਉੱਨੀ ਸੌ ਅਠਾਸੀ ਵਿੱਚ ਟੀਹਰੀ ਹਾਈਡਰੋ ਡਿਵੈਲਪਮੈਂਟ ਕਾਰਪੋਰੇਸ਼ਨ ਬਣਾਈ ਗਈ, ਜਿਸ ਲਈ ਪਝੱਤਰ ਪ੍ਰਤੀਸ਼ਤ ਫੰਡ ਕੇਂਦਰ ਸਰਕਾਰ ਨੇ ਅਤੇ ਪੱਚੀ ਪ੍ਰਤੀਸ਼ਤ ਫੰਡ ਉੱਤਰ ਪ੍ਰਦੇਸ਼ ਸਰਕਾਰ ਨੇ ਉਪਲਬਧ ਕਰਾਏ।
ਲਓ ਵੀ ਦੋਸਤੋ, ਇੱਥੇ ਦੇਖ ਸਕਦੇ ਹੋ ਤੁਸੀਂ ਟੀਹਰੀ ਦੀ ਲੇਕ, ਬਹੁਤ ਹੀ ਵਧੀਆ ਟੂਰਿਸਟ ਪਲੇਸ ਹੈ ਇਹ। ਮੇਰੇ ਪਿਛਲੇ ਪਾਸੇ ਦੂਰ ਤੁਸੀਂ ਦੇਖ ਸਕਦੇ ਹੋ, ਉੱਥੇ ਲੈਂਡਿੰਗ ਹੁੰਦੀ ਹੈ ਗਲਾਈਡਰਸ ਦੀ। ਤੇ ਆਹ ਦੇਖ ਸਕਦੇ ਹੋ ਇੱਧਰਲੇ ਪਾਸੇ ਥਾਂ ਬਣੀ ਹੋਈ ਹੈ, ਲੋਕੀ ਬੈਠ ਕੇ ਆਨੰਦ ਲੈਂਦੇ ਨੇ। ਇੱਥੇ ਹੇਠਲੇ ਪਾਸੇ ਆਹ ਝੀਲ ਦੇ ਵਿੱਚ ਹੇਠਾਂ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬੋਟਸ ਖੜੀਆਂ ਨੇ, ਤੁਸੀਂ ਬੋਟਿੰਗ ਦਾ ਨਜ਼ਾਰਾ ਲੈ ਸਕਦੇ ਹੋ ਇੱਥੇ। ਉਹ ਦੂਰ ਤੱਕ ਟੀਹਰੀ ਝੀਲ। ਆਹ ਸਾਹਮਣੇ ਸਪੌਟ ਹੈ ਜਿੱਥੋਂ ਗਲਾਈਡਰਸ ਨੇ ਜਿਹੜੇ ਉਹ ਆਪਣੀ ਉਡਾਨ ਲੈਂਦੇ ਨੇ। ਇਹ ਅਸੀਂ ਇੱਥੋਂ ਲੇਕ ਵਾਲੇ ਪਾਸੇ ਜਾਈਏ, ਮੈਂ ਤੁਹਾਨੂੰ ਦਿਖਾਉਣਾ ਹੈ। ਇਹ ਉਹ ਜਿਹੜਾ ਸਾਹਮਣੇ ਸਪੌਟ ਦਿਖਾਈ ਦਿੰਦਾ ਹੈ, ਆਹ ਜਿਹੜਾ ਹੁਣ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇੱਥੇ ਮੈਂ ਕਲੋਜ਼ ਕਰਕੇ ਦਿਖਾਇਆ, ਇੱਥੇ ਆ ਕੇ ਗਲਾਈਡਰਸ ਉਤਰਦੇ।
ਨੇ।
ਇਹ ਸਾਹਮਣੇ ਲੇਕ ਦਾ ਇਲਾਕਾ ਹੈ ਸਾਰਾ। ਇੱਥੇ ਬੈਠ ਕੇ ਲੋਕ ਖਾਂਦੇ ਪੀਂਦੇ ਨੇ, ਮਨੋਰੰਜਨ ਕਰਦੇ ਨੇ।
ਉਤਰਾਖੰਡ ਟੂਰਿਜ਼ਮ ਡਿਵੈਲਪਮੈਂਟ ਬੋਰਡ ਨੇ ਸਾਲ ਦੋ ਹਜ਼ਾਰ ਤੇਈ ਵਿੱਚ ਚੌਵੀ ਤੋਂ ਅਠਾਈ ਨਵੰਬਰ ਦੌਰਾਨ ਟੀਹਰੀ ਐਕਰੋ ਫੈਸਟੀਵਲ ਕਰਵਾਉਣ ਸਮੇਂ ਟੀਹਰੀ ਨੂੰ Paragliding capital of the world ਦਾ ਰੁਤਬਾ ਦਿੱਤਾ।
ਤੇ ਆਹ ਹੈ ਸਾਰੀ ਲੇਕ ਦਾ ਜਿਹੜਾ ਵਿਸ਼ਾਲ ਤੁਹਾਨੂੰ ਦ੍ਰਿਸ਼ ਦਿਖਾਈ ਦੇਖਣ ਨੂੰ ਮਿਲਦਾ।
ਇਹ ਭਾਰਤ ਦਾ ਪਹਿਲਾ ਅੰਤਰਰਾਸ਼ਟਰੀ ਏਰੀਅਲ ਏਰੋਬੈਟਿਕ ਸ਼ੋਅ ਸੀ, ਜਿਸ ਵਿੱਚ ਸਤਾਈ ਦੇਸ਼ਾਂ ਤੋਂ ਕਰੀਬ ਡੇਢ ਸੌ ਪੈਰਾਗਲਾਈਡਰ ਸ਼ਾਮਲ ਹੋਏ। ਪ੍ਰਤਾਪਨਗਰ ਵਿੱਚ ਟੇਕ ਆਫ ਪੁਆਇੰਟ ਚੌਦਾਂ ਸੌ ਮੀਟਰ ਦੀ ਉਚਾਈ 'ਤੇ ਹੈ ਅਤੇ ਲੈਂਡਿੰਗ ਪੁਆਇੰਟ ਝੀਲ ਦੇ ਐਨ ਕਿਨਾਰੇ 'ਤੇ ਹੈ। ਮੌਸਮ ਦੇ ਹਿਸਾਬ ਨਾਲ ਸਮੁੰਦਰ ਦੀ ਸਤ੍ਹਾ ਤੋਂ ਚਾਰ ਤੋਂ ਛੇ ਹਜ਼ਾਰ ਫੁੱਟ ਦੀ ਉਚਾਈ 'ਤੇ ਪੈਰਾਗਲਾਈਡਿੰਗ ਕੀਤੀ ਜਾ ਸਕਦੀ ਹੈ। ਇੱਥੇ ਕੋਈ ਵੀ ਚਾਹਵਾਨ ਵਿਅਕਤੀ ਮੌਸਮ ਅਤੇ ਮੌਕੇ ਮੁਤਾਬਕ ਪੈਂਤੀ ਸੌ ਰੁਪਏ ਤੋਂ ਲੈ ਕੇ ਅੱਠ ਹਜ਼ਾਰ ਰੁਪਏ ਤੱਕ ਪੈਰਾਗਲਾਈਡਿੰਗ ਕਰ ਸਕਦਾ ਹੈ। ਇੱਥੇ ਪੈਰਾਗਲਾਈਡਿੰਗ ਲਈ ਬਿਹਤਰ ਮੌਸਮ ਸਤੰਬਰ ਤੋਂ ਜੂਨ ਤੱਕ ਹੁੰਦਾ ਹੈ। ਵਾਟਰ ਸਪੋਰਟਸ ਟੀਹਰੀ ਝੀਲ 'ਤੇ ਇੱਕ ਹੋਰ ਮੁੱਖ ਆਕਰਸ਼ਣ ਹੈ। ਉਂਝ ਤਾਂ ਸਾਰਾ ਸਾਲ ਹੀ ਉੱਥੇ ਆਨੰਦ ਮਾਣਿਆ ਜਾ ਸਕਦਾ ਹੈ, ਪਰ ਬਿਹਤਰੀਨ ਸਮਾਂ ਅਪ੍ਰੈਲ ਤੋਂ ਅਕਤੂਬਰ ਤੱਕ ਦਾ ਸਮਝਿਆ ਜਾਂਦਾ, ਜਦੋਂ ਗਰਮੀ ਪੈ ਰਹੀ ਹੁੰਦੀ ਹੈ। ਟੀਹਰੀ ਝੀਲ ਬਵੰਜਾ ਵਰਗ ਕਿਲੋਮੀਟਰ 'ਚ ਫੈਲੀ ਹੋਈ ਹੈ। ਵੈਸੇ ਦਰਿਆਵਾਂ ਦੇ ਹਿਸਾਬ ਨਾਲ ਦੇਖੀਏ ਤਾਂ ਚੁਤਾਲੀ ਕਿਲੋਮੀਟਰ ਤੱਕ ਭਾਗੀਰਥੀ ਨਦੀ ਅਤੇ ਪੱਚੀ ਕਿਲੋਮੀਟਰ ਤੱਕ ਭਿਲੰਗਣਾ ਨਦੀ ਵਿੱਚ ਪਾਣੀ ਝੀਲ ਦਾ ਰੂਪ ਲੈਂਦਾ ਹੈ। ਅੱਠ ਸੌ ਪਚਵੰਜਾ ਫੁੱਟ ਉੱਚੇ ਇਸ ਬੰਨ੍ਹ ਦੇ ਕੋਲ ਆ ਕੇ ਹੀ ਇਹ ਨਦੀਆਂ ਆਪਸ ਵਿੱਚ ਮਿਲਦੀਆਂ ਨੇ। ਇਹ ਝੀਲ ਸਮੁੰਦਰ ਤਲ ਤੋਂ ਸੱਤ ਸੌ ਚਾਲੀ ਮੀਟਰ ਡੂੰਘੀ ਹੈ, ਪਰ ਬਰਸਾਤਾਂ ਦੇ ਦਿਨਾਂ 'ਚ ਇਹ ਗਹਿਰਾਈ ਅੱਠ ਸੌ ਪੱਚੀ ਮੀਟਰ ਤੱਕ ਹੋ ਜਾਂਦੀ ਹੈ। ਵੈਸੇ ਅੱਠ ਸੌ ਪੈਂਤੀ ਮੀਟਰ ਤੱਕ ਇਸ ਵਿੱਚ ਪਾਣੀ ਸੰਭਾਲਿਆ ਜਾ ਸਕਦਾ ਹੈ। ਅਗਰ ਤੁਸੀਂ ਉੱਥੇ ਮੋਟਰ ਬੋਟਿੰਗ ਦਾ ਨਜ਼ਾਰਾ ਲੈਣਾ ਹੈ ਤਾਂ ਅੱਧੇ ਘੰਟੇ ਲਈ ਇੱਕ ਜਣੇ ਨੂੰ ਤਿੰਨ ਸੌ ਰੁਪਏ ਅਦਾ ਕਰਨੇ ਪੈਣਗੇ, ਜਦਕਿ ਸਪੀਡ ਬੋਟਿੰਗ ਲਈ ਸਮਾਂ ਅੱਧਾ ਅਤੇ ਦੋ ਸੌ ਰੁਪਏ ਹੋਰ ਵਧੇਰੇ ਦੇਣੇ ਪੈਂਦੇ ਨੇ। ਜੈਟ ਸਕੀ ਕਰਨ ਲਈ ਪੰਜ ਮਿੰਟਾਂ ਵਾਸਤੇ ਇੱਕ ਹਜ਼ਾਰ ਰੁਪਏ ਲਈ ਜੇਬ ਢਿੱਲੀ ਕਰਨੀ ਪੈਂਦੀ ਹੈ, ਜਦਕਿ ਦੋ ਰਾਊਂਡ ਸਰਫਿੰਗ ਲਈ ਸੱਤ ਸੌ ਰੁਪਏ ਅਦਾ ਕਰਨੇ ਪੈਂਦੇ ਨੇ। ਪੈਰਾਸੇਲਿੰਗ ਵੱਲ ਲੋਕਾਂ ਦਾ ਕਾਫੀ ਰੁਝਾਨ ਰਹਿੰਦਾ ਹੈ, ਪਰ ਦੋ ਤੋਂ ਪੰਜਾਂ ਮਿੰਟਾਂ ਵਾਸਤੇ ਹੀ ਜੇਬ 'ਚੋਂ ਢਾਈ ਹਜ਼ਾਰ ਰੁਪਈਆ ਸਰਕ ਜਾਂਦਾ ਹੈ।
ਜੈਟ ਅਟੈਕ ਲਈ ਦਸ ਮਿੰਟ ਵਾਸਤੇ ਪੰਜ ਸੌ ਰੁਪਏ ਦੇਣੇ ਪੈਂਦੇ ਨੇ। ਦੋ ਰਾਊਂਡ ਬੰਪਰ ਰਾਈਡ ਅਤੇ ਅੱਧੇ ਘੰਟੇ ਦੀ ਬਨਾਨਾ ਰਾਈਡ ਵਾਸਤੇ ਵੀ ਇੰਨੇ ਹੀ ਪੈਸੇ ਅਦਾ ਕਰਨੇ ਪੈਣਗੇ। ਸਭ ਤੋਂ ਸਸਤੀ ਸ਼ਿਕਾਰਾ ਬੋਟ ਹੈ, ਜਿੱਥੇ ਢਾਈ ਸੌ ਰੁਪਏ 'ਚ ਅੱਧਾ ਘੰਟਾ ਸਵਾਰੀ ਕੀਤੀ ਜਾ ਸਕਦੀ ਹੈ। ਜੇਕਰ ਕਿਸੇ ਨੇ ਕਈ ਨਜ਼ਾਰੇ ਇਕੱਠੇ ਲੈਣੇ ਨੇ ਤਾਂ ਸਵਾ ਘੰਟੇ ਲਈ ਬਨਾਨਾ ਰਾਈਡ, ਜੈਟ ਸਕੀ ਅਤੇ ਸਪੀਡ ਬੋਟਿੰਗ ਦਾ ਮਜ਼ਾ ਪੱਚੀ ਸੌ ਰੁਪਏ 'ਚ ਲਿਆ ਜਾ ਸਕਦਾ ਹੈ। ਜੇਕਰ ਕੰਬੋ ਪੈਕੇਜ ਵਿੱਚ ਸਪੀਡ ਬੋਟ ਦੀ ਥਾਂ ਮੋਟਰ ਬੋਟਿੰਗ ਕਰ ਲਈ ਜਾਵੇ ਤਾਂ ਪੰਜ ਸੌ ਰੁਪਏ ਦਾ ਫਾਇਦਾ ਹੋ ਜਾਂਦਾ ਹੈ, ਪਰ ਜੇ ਸਪੀਡ ਬੋਟਿੰਗ ਦੇ ਨਾਲ ਨਾਲ ਜੈਟ ਸਕੀ ਅਤੇ ਸਰਫਿੰਗ ਦਾ ਮਜ਼ਾ ਲੈਣਾ ਹੋਵੇ ਤਾਂ ਢਾਈ ਹਜ਼ਾਰ ਰੁਪਏ ਦੀ ਥਾਂ ਤਿੰਨ ਹਜ਼ਾਰ ਰੁਪਏ ਦੇਣੇ ਪੈਂਦੇ ਨੇ।
ਲਓ ਜੀ, ਦੇਖੋ ਲੇਕ ਨੂੰ ਨੇੜਿਓਂ। ਲਓ ਦੋਸਤੋ, ਤੁਹਾਨੂੰ ਇਹ ਵੀ ਦਿਖਾਉਂਦੇ ਆ ਕਿ ਇਸ ਦਰਿਆ ਦਾ ਪਾਣੀ ਕਿੱਥੋਂ ਤੱਕ ਉੱਪਰ ਤੱਕ ਚੜ੍ਹ ਆਉਂਦਾ ਡੈਮ ਦੇ ਵਿੱਚ। ਇਹ ਆ ਜਿਹੜੇ ਤੁਸੀਂ ਕੱਟ ਲੱਗੇ ਦੇਖ ਰਹੇ ਹੋ ਨਾ ਜ਼ਮੀਨ ਦੇ, ਆਹ ਉੱਪਰ ਇੱਥੇ ਸਾਰੇ ਪਾਣੀ ਹੁੰਦਾ ਹੈ।
ਇੱਥੇ ਕੁਝ ਘੰਟੇ ਬਿਤਾਏ ਜਾ ਸਕਦੇ ਨੇ ਅਤੇ ਹੁਣ ਸਮਾਂ ਇੱਥੋਂ ਵਾਪਸ ਜਾਣ ਦਾ ਹੈ। ਟੀਹਰੀ ਝੀਲ 'ਤੇ ਆਉਣ ਲਈ ਸਭ ਤੋਂ ਨੇੜੇ ਦਾ ਹਵਾਈ ਅੱਡਾ ਜੌਲੀ ਗ੍ਰਾਂਟ ਦੇਹਰਾਦੂਨ ਹੈ। ਇਹ ਇੱਥੋਂ ਸਤਾਸੀ ਕਿਲੋਮੀਟਰ ਦੂਰ ਹੈ। ਅਗਰ ਕਿਸੇ ਨੇ ਰੇਲ ਗੱਡੀ ਰਾਹੀਂ ਆਉਣਾ ਹੋਵੇ ਤਾਂ ਨਜ਼ਦੀਕੀ ਰੇਲਵੇ ਸਟੇਸ਼ਨ ਰਿਸ਼ੀਕੇਸ਼ ਇੱਥੋਂ ਤਿਹੱਤਰ ਕਿਲੋਮੀਟਰ ਦੇ ਫਾਸਲੇ 'ਤੇ ਹੈ। ਸੜਕ ਰਾਹੀਂ ਇਹ ਥਾਂ ਬਹੁਤ ਸੌਖਿਆਂ ਪੁੱਜਿਆ ਜਾ ਸਕਦਾ ਹੈ। ਹਰਿਦੁਆਰ, ਰਿਸ਼ੀਕੇਸ਼, ਮਸੂਰੀ, ਦੇਵਪ੍ਰਯਾਗ, ਸ਼੍ਰੀਨਗਰ, ਉੱਤਰਾਕਾਸ਼ੀ ਅਤੇ ਹੋਰ ਵੀ ਕਈ ਥਾਵਾਂ ਨੇ ਇੱਥੇ ਸੜਕ ਦੇ ਰਸਤੇ 'ਤੇ ਪੁੱਜਣ ਲਈ। ਮਸੂਰੀ ਤੋਂ ਟੀਹਰੀ ਡੈਮ ਬਿਆਸੀ ਕਿਲੋਮੀਟਰ ਦੇ ਕਰੀਬ ਹੈ। ਇਸ ਰਸਤੇ ਪੁੱਜਣ ਲਈ ਢਾਈ ਤੋਂ ਤਿੰਨ ਘੰਟੇ ਦਾ ਸਮਾਂ ਲੱਗ ਜਾਂਦਾ ਹੈ। ਰਸਤੇ ਵਿੱਚ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਧਨੌਲਟੀ ਹੈ। ਦੇਵਦਾਰ ਦੇ ਜੰਗਲ ਵਿੱਚ ਘਿਰਿਆ ਇਹ ਕਸਬਾ ਬਹੁਤ ਸ਼ਾਂਤੀ ਵਾਲੀ ਥਾਂ ਹੈ, ਠੰਡੀ ਥਾਂ ਹੈ। ਟੀਹਰੀ ਵਿੱਚ ਰੁਕਣ ਲਈ ਹੋਮ ਸਟੇ ਅਤੇ ਹੋਟਲਾਂ ਦੀ ਚੰਗੀ ਵਿਵਸਥਾ ਹੈ। ਲਗਜ਼ਰੀ ਹੋਟਲ ਤਾਂ ਕਾਫੀ ਮਹਿੰਗੇ ਨੇ, ਪਰ ਹਜ਼ਾਰ ਕੁ ਰੁਪਏ 'ਚ ਹੋਮ ਸਟੇ ਅਤੇ ਦੋ ਤੋਂ ਤਿੰਨ ਹਜ਼ਾਰ ਰੁਪਏ 'ਚ ਦੋ ਜਣਿਆਂ ਲਈ ਵਧੀਆ ਹੋਟਲ 'ਚ ਕਮਰਾ ਮਿਲ ਜਾਂਦਾ ਹੈ। ਆਹ ਰਸਤਾ ਟੀਹਰੀ ਡੈਮ ਵੱਲ ਚਲਾ ਗਿਆ ਅਤੇ ਆਹ ਇਮਾਰਤ ਜੋ ਹੁਣ ਤੁਸੀਂ ਦੇਰ ਸ਼ਾਮ ਦੇਖ ਰਹੇ ਹੋ, ਇਹ ਟੀ ਐਚ ਡੀ ਸੀ ਦਾ ਸ਼ਾਨਦਾਰ ਟੌਪ ਟੈਰੇਸ ਗੈਸਟ ਹਾਊਸ ਹੈ।
ਲਓ ਜੀ, ਇਹ ਗੈਸਟ ਹਾਊਸ ਦੇ ਵਿੱਚੋਂ ਵੀ ਆਈ ਪੀ ਗੈਲਰੀ ਹੈ ਜਿਹੜੀ, ਉਧਰ ਵੱਲ ਰਸਤਾ ਜਾਂਦਾ, ਆਪਾਂ ਉੱਥੋਂ ਦੇਖਾਂਗੇ ਡੈਮ ਕਿਹੋ ਜਿਹਾ ਲੱਗਦਾ। ਤੇ ਇੱਧਰਲੇ ਪਾਸੇ ਹੈ ਉਹ ਵਿਊ ਪੁਆਇੰਟ ਜਿੱਥੋਂ ਹੇਠਾਂ ਦੇਖਦੇ ਹਾਂ। ਲਓ ਵੀ ਦੋਸਤੋ, ਇਹ ਹੈ ਟੌਪ ਟੈਰੇਸ ਵਿਊ ਪੁਆਇੰਟ। ਇੱਥੋਂ ਜਿਹੜਾ ਟੀਹਰੀ ਡੈਮ ਹੈ ਉਹ ਤੇ ਪਿਛਲੀ ਲੇਕ ਕਿਸ ਤਰ੍ਹਾਂ ਦਿਖਾਈ ਦਿੰਦੀ ਹੈ, ਇੱਥੇ ਤੁਸੀਂ ਦੇਖ ਸਕਦੇ ਹੋ। ਇਹ ਗੈਸਟ ਹਾਊਸ ਦੇ ਅੰਦਰ ਬਣਿਆ ਹੋਇਆ ਹੈ, ਜਿਹੜਾ ਐਨ ਪਹਾੜੀ ਦੀ ਚੋਟੀ ਉੱਤੇ ਗੈਸਟ ਹਾਊਸ ਹੈ।